ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਦਇਆ ਸਿੰਘ ਚੋਹਲਾ ਹੋਰਾਂ ਬਾਰੇ। ਸੋ ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦੇਣਾ। ਦਇਆ ਸਿੰਘ ਨੇ ਮੁੱਢਲੀ ਪੜ੍ਹਾਈ ਹਾਇਰ ਸੈਕੰਡਰੀ ਤੱਕ ਸਰਕਾਰੀ ਹਾਈ ਸਕੂਲ ਚੋਹਲਾ ਸਾਹਿਬ ਤੋਂ ਕੀਤੀ। ਅਗਲੇਰੀ ਪੜ੍ਹਾਈ ਉਹਨਾਂ ਨੇ amritsar ਵਿੱਚ ਕੀਤੀ। khalsa ਕਾਲਜ amritsar ਤੋਂ ਬੀਏ ਕਰਨ ਤੱਕ ਭਾਈ ਦਇਆ ਸਿੰਘ ਸਿੱਖ ਧਰਮ ਦੇ ਨਾਲ-ਨਾਲ ਸਿੱਖ ਸੰਘਰਸ਼ ਦੇ ਵੀ ਕਈ ਅਹਿਮ ਪਾਠ ਪੜ੍ਹ ਚੁੱਕੇ ਸਨ। ਧਾਰਮਿਕ ਤੌਰ ਤੇ ਭਾਈ ਦਇਆ ਸਿੰਘ ਸਰਹਾਲੀ ਸਾਹਿਬ ਵਾਲੇ ਜਥੇ ਦੇ ਨੇੜੇ ਸਨ ਤੇ ਉਹਨਾਂ ਤੋਂ ਹੀ ਅੰਮ੍ਰਿਤ ਪਾਨ ਕੀਤਾ ਸੀ। ਉਹ ਉਦੋਂ khalsa ਕਾਲਜ ਵਿੱਚ ਹੀ ਸਨ ਜਦੋਂ ਅਪ੍ਰੈਲ ਉੱਨੀ ਸੌ ਅਠੱਤਰ ਵਿੱਚ ਨਰਕਧਾਰੀਆਂ ਮੋਹਰਿਆਂ ਰਾਹੀਂ ਦਿੱਲੀ ਤਖਤ ਨੇ ਗੁਰੂ ਮਾਨਿਓ ਗ੍ਰੰਥ ਦੇ ਸਿਧਾਂਤ ਤੇ ਦ੍ਰਿੜ ਸਿੰਘਾਂ ਦੇ ਲਹੂ ਦੀ ਹੋਲੀ ਖੇਡੀ। ਸਿੱਖ ਜਵਾਨੀ ਦਾ ਅਣਖੀਲਾ ਤੱਤ ਫੱਟ ਖਾ ਕੇ ਜਾਗਿਆ ਤਾਂ ਉਸ ਵਿੱਚ ਭਾਈ ਦਇਆ ਸਿੰਘ ਵੀ ਸਨ। ਇਸ ਪਿੱਛੋਂ khalsa ਕਾਲਜ ਵਿੱਚ ਮੁੜ ਜਥੇਬੰਦ ਹੋਈ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਵਰਕਰਾਂ ਨਾਲ ਆਪ ਦਾ ਵੀ ਵੀਹਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਬਾਬਾ ਜਰਨੈਲ singh khalsa ਭਿੰਡਰਾਂ ਵਾਲਿਆਂ ਕੋਲ ਆਉਣ ਜਾਣ ਆਰੰਭ ਹੋ ਗਿਆ। ਸਿਰਾਂ ਦੇ ਦਾਈਏ ਲੱਗ ਗਏ। ਇਹਨਾਂ ਬੇਚੈਨ ਦਿਨਾਂ ਵਿੱਚ ਭਾਈ ਦਇਆ ਸਿੰਘ ਅਕਸਰ ਹੀ ਭਾਈ ਜੋਗਾ ਸਿੰਘ ਜੋਗੀ ਦੀਆਂ ਇਹ ਕਾਵਿ ਤੁਕਾਂ ਗੁਣਗੁਣਾਉਂਦੇ ਹੁੰਦੇ ਸਨ। ਕਹਿੰਦੇ ਵੀ ਸਮਾਂ ਚੰਡੀ ਦਾ ਆ ਗਿਆ ਸੂਰਬੀਰੋ, ਐਵੇਂ ਰਾਣੀ ਆਜ਼ਾਦੀ ਨਹੀਂ ਆ ਸਕਦੀ। ਤੇ ਕਈ ਵਾਰ ਇਹ ਤੁਕਾਂ ਬੋਲਦੇ ਬੋਲਦੇ ਉਹਨਾਂ ਦੀਆਂ ਅੱਖਾਂ ਵਿੱਚੋਂ ਸ਼ਹੀਦ ਸਿੰਘਾਂ ਦੀਆਂ ਯਾਦਾਂ ਵਿੱਚ ਹੰਝੂ ਵਹਿ ਤੁਰਦੇ। ਆਪਦੀ ਵੱਡੀ ਭੈਣ ਬੀਬੀ ਰਣਜੀਤ ਕੌਰ ਦਾ ਵਿਆਹ ਭਾਈ ਪ੍ਰੀਤਮ ਸਿੰਘ ਜੀ, ਜੋ darbar sahib ਵਿਖੇ ਚੌਰ ਬਰਾਦਰ ਸਨ, ਉਹਨਾਂ ਦੇ ਨਾਲ ਉੱਨੀ ਸੌ ਅਠੱਤਰ ਵਿੱਚ ਹੀ ਹੋਇਆ ਸੀ ਤੇ ਉਹਨਾਂ ਦੇ ਕੁਆਟਰ ਵਿੱਚ ਆਉਣ ਜਾਣ ਦੇ ਬਹਾਨੇ ਆਪ ਦਾ ਸੰਤਾਂ ਨਾਲ ਖੁੱਲ੍ਹਾ ਮੇਲ ਮਿਲਾਪ ਹੋ ਜਾਂਦਾ ਸੀ। ਸੰਤਾਂ ਦੀ ਸੰਗਤ ਦੌਰਾਨ ਹੀ ਆਪ ਦੀ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਨਾਲ ਨੇੜਤਾ ਬਣੀ। ਮਰਜੀਵਣਿਆਂ ਦੀ ਫੌਜ ਵਿੱਚ ਆਪ ਨੇ ਵੀ ਆਪਣਾ ਨਾਂ ਲਿਖਵਾਇਆ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਹੀ ਆਪ ਜੀ ਨੂੰ ਹੇਮਕੁੰਟ ਗੁਰਦੁਆਰਾ ਸਾਹਿਬ ਵਿੱਚ ਹੈੱਡ ਗ੍ਰੰਥੀ ਦੀ ਸੇਵਾ ਵਜੋਂ ਭੇਜਿਆ ਹੋਇਆ ਸੀ, ਜਦੋਂ ਸਰਕਾਰ ਨੇ darbar sahib ਤੇ ਫੌਜੀ ਹਮਲਾ ਕੀਤਾ। ਇਸ ਕਹਿਰੀ ਹਮਲੇ ਤੋਂ ਅਜੇ ਅਗਲੀ ਰਣਨੀਤੀ ਬਾਰੇ ਆਪ ਨੇ ਕੋਈ ਠੋਸ ਨਿਰਣਾ ਨਹੀਂ ਸੀ ਲਿਆ ਕਿ ਆਪ ਦੇ ਟਕਸਾਲੀ ਬਾਣੇ ਕਾਰਨ ਯੂਪੀ ਦੇ ਸੀ I D ਵਿਭਾਗ ਵਾਲੇ ਆਪ ਬਾਰੇ ਜਾਣਕਾਰੀ ਲੈਣ ਹੇਮਕੁੰਟ ਸਾਹਿਬ ਵਿਖੇ ਮੈਨੇਜਰ ਕੋਲ ਆਏ। ਪੁਲਿਸ ਨੇ ਮੈਨੇਜਰ ਨੂੰ ਭਾਈ ਦਇਆ ਸਿੰਘ ਨੂੰ ਪੇਸ਼ ਕਰਨ ਲਈ ਕਿਹਾ, ਪਰ ਮੈਨੇਜਰ ਨੇ ਇਸ ਬਾਰੇ ਆਪ ਨੂੰ ਦੱਸ ਦਿੱਤਾ ਤੇ ਭੇਸ ਬਦਲ ਕੇ ਨਿਕਲ ਜਾਣ ਲਈ ਕਿਹਾ। ਆਪ ਭੇਸ ਬਦਲ ਕੇ ਉੱਥੋਂ ਨਿਕਲ ਆਏ, ਭਾਵੇਂ ਕਿ ਆਪ ਨੂੰ ਕੱਢ ਦੇਣ ਦੇ ਕਾਰਨ ਮੈਨੇਜਰ ਨੂੰ ਕਾਫੀ ਮੁਸੀਬਤਾਂ ਝੱਲਣੀਆਂ ਪਈਆਂ। punjab ਵਾਪਸ ਆ ਕੇ ਆਪ ਆਪਣੇ ਘਰ ਹੀ ਰਹਿਣ ਲੱਗ ਪਏ। ਆਪ ਬਹੁਤਾ ਚੁੱਪ ਹੀ ਰਹਿੰਦੇ ਸਨ ਤੇ ਦਿਲ ਦੀ ਗੱਲ ਕਿਸੇ ਨੂੰ ਨਾ ਦੱਸਦੇ। ਹੇਮਕੁੰਟ ਸਾਹਿਬ ਤੋਂ ਆਉਣ ਦਾ ਵੀ ਕਾਰਨ ਆਪ ਨੇ ਕਿਸੇ ਨੂੰ ਨਾ ਦੱਸਿਆ। ਆਪ ਨੌਸ਼ਹਿਰਾ ਪੰਨੂਆਂ ਜਿਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਤਾਂ ਨੇ ਬਾਬਾ ਮਾਨੋ ਚਾਹਲ ਦੇ ਜਿੰਮੇ ਲਾਈ ਸੀ, ਉੱਥੇ ਆਉਣ ਜਾਣ ਲੱਗ ਪਏ। ਵਧੇਰੇ ਘਰੋਂ ਬਾਹਰ ਹੀ ਰਹਿੰਦੇ। ਇਸ ਦਾ ਕਾਰਨ ਪਰਿਵਾਰ ਨੂੰ ਆਪ ਨੇ ਸੰਥਿਆ ਕਰਦੇ ਹੋਣਾ ਦੱਸਿਆ। ਫੇਰ ਆਪ ਨੇ ਆਪਣੇ ਛੋਟੇ ਭਰਾ ਕਰਤਾਰ ਸਿੰਘ ਨੂੰ ਸ਼ਹੀਦ ਸਿੱਖ ਮਿਸ਼ਨਰੀ ਕਾਲਜ amritsar ਵਿਖੇ ਕੀਰਤਨ ਸਿਖਲਾਈ ਲਈ ਦਾਖਲ ਕਰਵਾ ਦਿੱਤਾ ਤੇ ਖੁਦ ਵੀ ਉਸ ਦੇ ਹੋਸਟਲ ਵਾਲੇ ਕਮਰੇ ਵਿੱਚ ਹੀ ਰਹਿਣ ਲੱਗ ਪਏ। ਆਪ ਦੀਆਂ ਹੋਰ ਸਰਗਰਮੀਆਂ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ। ਇਹਨਾਂ ਸਰਗਰਮੀਆਂ ਬਾਰੇ ਪਰਿਵਾਰ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਇੱਕ ਵੱਡਾ ਪੁਲਿਸ ਦਲ ਛਾਪਾ ਮਾਰਨ ਲਈ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆਇਆ ਤੇ ਉਸ ਨੇ ਪੁੱਛਿਆ ਕਿ ਇੱਥੇ ਦਇਆ ਸਿੰਘ ਕੌਣ ਹੈ।
ਕਾਲਜ ਦੇ ਪ੍ਰਿੰਸੀਪਲ ਸਰਦਾਰ ਪ੍ਰਕਾਸ਼ ਸਿੰਘ ਨੇ ਇਸ ਮੌਕੇ ਜੁਰਤ ਵਿਖਾਈ ਤੇ ਪੁਲਿਸ ਨੂੰ ਰੋਕ ਕੇ ਪਤਾ ਕਰਨ ਦੇ ਬਹਾਨੇ ਭਾਈ ਦਇਆ ਸਿੰਘ ਨੂੰ ਆਪਣੀ ਰਿਹਾਇਸ਼ ਵੱਲ ਦੀ ਨਿਕਲ ਜਾਣ ਲਈ ਕਹਿ ਦਿੱਤਾ। ਭਾਈ ਦਇਆ ਸਿੰਘ ਨਿਕਲ ਗਏ ਤਾਂ ਪ੍ਰਿੰਸੀਪਲ ਸਾਹਿਬ ਨੇ ਪੁਲਿਸ ਨੂੰ ਕਹਿ ਦਿੱਤਾ ਵੀ ਇੱਥੇ ਕੋਈ ਦਇਆ ਸਿੰਘ ਨਹੀਂ ਹੈਗਾ। ਪਰ ਪੁਲਿਸ ਵੱਲੋਂ ਭਾਈ ਦਇਆ ਸਿੰਘ ਦੀ ਆਰੰਭ ਹੋਈ ਤਲਾਸ਼ ਨੇ ਭਾਈ ਦਇਆ ਸਿੰਘ ਨੂੰ ਰੂਪੋਸ਼ ਹੋਣ ਲਈ ਮਜਬੂਰ ਕਰ ਦਿੱਤਾ। ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਪੁਲਿਸ ਤੇ ਸੀਆਰਪੀ ਵਾਲਿਆਂ ਨਾਲ ਹੋਏ ਕਈ ਮੁਕਾਬਲਿਆਂ 'ਚ ਆਪ ਵੀ ਬਾਬਾ ਮਾਨੋਚਾਹਲ ਦੇ ਨਾਲ ਹੀ ਸਨ। ਆਪ ਕੁਝ ਸਮਾਂ ਹੀ darbar sahib ਦੇ ਅੰਦਰ ਵੀ ਬਾਬਾ ਮਾਨੋ ਚਾਹਲ ਦੀ ਅਗਵਾਈ ਵਾਲੀ ਭਿੰਡਰਾਂ ਵਾਲਾ ਟਾਈਗਰ ਫੋਰਸ ਦੇ ਪ੍ਰਤੀਨਿਧ ਬਣ ਕੇ ਰਹੇ। ਸਿੱਖ ਪੰਥ ਦਾ ਨਿਸ਼ਾਨਾ ਮਿੱਥਣ ਲਈ ਪ੍ਰੋਫੈਸਰ ਦਰਸ਼ਨ ਸਿੰਘ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਕਨਵੈਨਸ਼ਨ ਸੱਦੇ ਜਾਣ ਦੇ ਮੌਕੇ ਬਾਬਾ ਮਾਨੋ ਚਾਹਲ ਨੇ ਪ੍ਰੋਫੈਸਰ ਨੂੰ ਬਾਰਾਂ ਸਵਾਲ ਲਿਖ ਕੇ ਕਨਵੈਨਸ਼ਨ 'ਚ ਪੁੱਛਣ ਲਈ ਭੇਜੇ ਸਨ। ਆਪ ਨੇ ਪੂਰੀ ਦ੍ਰਿੜਤਾ ਤੇ ਨਿਰਭੈਤਾ ਨਾਲ ਉਕਤ ਸਵਾਲ ਪੁੱਛੇ, ਜਿਨ੍ਹਾਂ ਦਾ ਕੋਈ ਤਸੱਲੀ ਬਖਸ਼ ਜਵਾਬ ਨਾ ਮਿਲਿਆ। ਉਸ ਦੀ ਰਿਕਾਰਡਿੰਗ ਅੱਜ ਵੀ ਕਈ ਸੱਜਣਾਂ ਕੋਲ ਮੌਜੂਦ ਹੈ। ਆਪ ਜੁਝਾਰੂ ਸਿੰਘਾਂ ਦੀ ਏਕਤਾ ਲਈ ਤਤਪਰ ਰਹਿੰਦੇ ਸਨ। ਸ਼੍ਰੀ darbar sahib ਦੇ ਅੰਦਰ ਕੁਝ ਸਮਾਂ ਰਹਿਣ ਪਿੱਛੋਂ ਆਪ ਫੇਰ ਫੀਲਡ ਵਿੱਚ ਕੰਮ ਕਰਨ ਲਈ ਬਾਹਰ ਨਿਕਲ ਆਏ। ਇਸ ਸਰਗਰਮੀ ਵਿੱਚ ਪੰਥਕ ਕਾਰਜ ਕਰਦਿਆਂ ਮਿਤੀ ਨੌ ਜਨਵਰੀ ਉੱਨੀ ਸੌ ਅਠਾਸੀ ਨੂੰ ਆਪ ਆਪਣੇ ਇੱਕ ਸਾਥੀ ਬਲਬੀਰ ਸਿੰਘ ਵਨਚਿੜੀ ਦੇ ਨਾਲ ਵਨਚਿੜੀ ਦੇ ਹੀ ਇੱਕ ਕਿਸਾਨ ਸਰਦਾਰ ਪੂਰਨ ਸਿੰਘ ਦੀ ਬੈਕ ਤੇ ਠਹਿਰੇ ਹੋਏ ਸਨ ਕਿ ਇੱਕ ਮੁਖਬਰੀ ਦੇ ਆਧਾਰ ਤੇ ਪੁਲਿਸ ਫੋਰਸਾਂ ਨੇ ਬੈਕ ਨੂੰ ਘੇਰਾ ਪਾ ਲਿਆ। ਦਸ ਜਨਵਰੀ ਉੱਨੀ ਸੌ ਅਠਾਸੀ ਨੂੰ ਆਪ ਇਸ਼ਨਾਨ ਕਰਕੇ nitnem ਕਰਨ ਦੀ ਤਿਆਰੀ ਵਿੱਚ ਹੀ ਸਨ ਕਿ ਆਪ ਨੂੰ ਪੁਲਿਸ ਬਾਰੇ ਪਤਾ ਲੱਗ ਗਿਆ। ਉਦੋਂ ਸਵੇਰ ਦੇ ਸੱਤ ਕੁ ਵਜੇ ਸਨ। ਆਪ ਨੇ ਸੋਚਿਆ ਕਿ ਅਜੇ ਚਾਰੇ ਪਾਸੇ ਘੇਰਾ ਨਹੀਂ ਪਿਆ ਹੋਵੇਗਾ, ਇਸ ਲਈ ਆਪ ਨੇ ਅਸਾਲਟਾਂ ਚੱਕੀਆਂ ਤੇ ਡਰੇਨ ਵਾਲੇ ਪਾਸੇ ਨੂੰ ਨਿਕਲ ਤੁਰੇ। ਪਰ ਘੇਰਾ ਚਾਰੇ ਪਾਸੇ ਸੀ ਤੇ ਉਧਰ ਵੀ ਪੁਲਿਸ ਮਸ਼ੀਨ ਗੰਨਾਂ ਬੀੜੀ ਬੈਠੀ ਸੀ। ਆਪ ਦੋਹਾਂ ਦੇ ਬਾਹਰ ਨਿਕਲਦਿਆਂ ਹੀ ਪੁਲਿਸ ਨੇ ਫਾਇਰ ਖੋਲ੍ਹ ਦਿੱਤਾ। ਆਪ ਦਾ ਸਾਥੀ ਭਾਈ ਬਲਬੀਰ ਸਿੰਘ ਗੋਲੀ ਲੱਗਣ ਨਾਲ ਮੌਕੇ ਤੇ ਸ਼ਹੀਦ ਹੋ ਗਿਆ। ਹੁਣ ਭਾਈ ਦਇਆ ਸਿੰਘ ਨੇ ਆਪਣੀ ਅਸਾਲਟ ਸਿੱਧੀ ਕੀਤੀ ਤੇ ਮੁਕਾਬਲਾ ਕੀਤਾ, ਪਰ ਪੁਲਿਸ ਨੇ ਘੇਰਾ ਪੂਰੀ ਯੁੱਧ ਨੀਤੀ ਰਣਨੀਤੀ ਦੇ ਤਹਿਤ ਪਾਇਆ ਸੀ, ਜਿਸ ਕਾਰਨ ਚਾਰ ਚਫੇਰੇ ਤੋਂ ਘਿਰੇ ਹੋਏ ਹੋਣ ਕਾਰਨ ਮੁਕਾਬਲਾ ਕਰਦੇ ਹੋਏ ਆਪ ਸ਼ਹੀਦ ਹੋ ਗਏ। ਸੋ ਇਹ ਸੀ ਜੀ ਸਾਰੀ ਵਾਰਤਾ ਸ਼ਹੀਦ ਭਾਈ ਦਇਆ ਸਿੰਘ ਚੋਹਲਾ ਸਾਹਿਬ ਵਾਲਿਆਂ ਦੀ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।